ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਸਪ੍ਰੀਤ, ਰਣਜੀਤ ਜਵੈਲਰ ਭਾਦਸੋਂ ਤੋਂ। ਸਾਡੇ YouTube channel ਨੂੰ ਇੰਨਾ ਪਿਆਰ ਦੇਣ ਲਈ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਬਾਕੀ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਜਿਨ੍ਹਾਂ ਨੇ ਵੀ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ। ਸੋ ਸਾਡੀ ਅੱਜ ਦੀ ਵੀਡੀਓ ਤੁਹਾਡੇ ਲਈ ਕਾਕਟੇਲ rings ਲਈ ਹੈ ਜੀ, ਜੋ ਕਿ ਅਸੀਂ ਬਹੁਤ ਹੀ ਯੂਨੀਕ ਡਿਜ਼ਾਈਨ ਦੇ ਵਿੱਚ ਤਿਆਰ ਕੀਤੀਆਂ ਗਈਆਂ ਨੇ। ਤੁਹਾਨੂੰ ਆਓ ਦੋਸਤੋ, ਇੱਕ ਨਜ਼ਰ ਉਹਨਾਂ ਤੇ ਵੀ ਕਰਾਈਏ, ਆਜੋ। ਹਾਂਜੀ ਪਿਆਰੇ ਦਰਸ਼ਕੋ, ਤੁਹਾਡੇ ਲਈ ਜੋ rings ਆਪਾਂ ਰੈਡੀ ਕੀਤੀਆਂ ਨੇ, ਇੱਕ ਵਾਰ ਉਹਨਾਂ ਦੀ ਝਲਕ ਤੁਹਾਡੇ ਰੂਬਰੂ ਕਰਾਂਗੇ। ਸੋ ਆਓ ਦੋਸਤੋ, ਇੱਕ ਵਾਰ ਦੇਖ ਕੇ ਦੱਸੋ ਕਿੱਦਾਂ ਲੱਗੀਆਂ rings। ਬੜੀਆਂ ਹੀ ਸ਼ਾਨਦਾਰ rings ਤਿਆਰ ਕੀਤੀਆਂ ਨੇ, ਜਿਨ੍ਹਾਂ ਦੇ weight ਦੀ ਗੱਲ ਕੀਤੀ ਜਾਵੇ, ਉਹ ਅਸੀਂ ਤੁਹਾਨੂੰ ਡਿਟੇਲ ਦੇ ਵਿੱਚ ਵਨ ਬਾਏ ਵਨ ਕਰਕੇ ਦਿਖਾਵਾਂਗੇ। ਤੁਸੀਂ ਇਸ ਪੂਰੀ ਵੀਡੀਓ ਦੇਖਦੇ ਰਹੋ। ਹਾਂਜੀ, ਇਹ ਰਿੰਗ ਦੀ ਗੱਲ ਕੀਤੀ ਜਾਵੇ, ਰਿੰਗ ਸਾਢੇ ਛੇ ਗ੍ਰਾਮ ਗੋਲਡ ਦੇ ਵਿੱਚ ਤਿਆਰ ਹੈ ਜੀ। ਉਸ ਤੋਂ ਬਾਅਦ ਰੂਬੀ ਦੇ ਵਿੱਚ ਤਿਆਰ ਕੀਤੀ ਰਿੰਗ ਹੈ ਜੀ। ਇਸ ਦੇ weight ਦੀ ਗੱਲ ਕੀਤੀ ਜਾਵੇ, ਓਨਲੀ ਛੇ ਗ੍ਰਾਮ ਗੋਲਡ weight ਹੈ ਜੀ। ਇਸ ਤੋਂ ਇਲਾਵਾ ਨੈਕਸਟ ਰਿੰਗ ਆਪਾਂ ਸੱਤ ਗ੍ਰਾਮ ਗੋਲਡ ਦੇ ਵਿੱਚ ਤਿਆਰ ਕੀਤੀ ਗਈ ਹੈ ਜੀ। ਇਹ ਵਾਈਟ ਕੁੰਦਨ ਦੇ ਕਲਰ ਕੰਬੀਨੇਸ਼ਨ ਦੇ ਵਿੱਚ ਤਿਆਰ ਹੈ ਜੀ। ਇਸ ਦੇ weight ਦੀ ਗੱਲ ਕਰੀਏ, ਓਨਲੀ ਛੇ ਗ੍ਰਾਮ ਗੋਲਡ ਵਿੱਚ ਹੈ ਜੀ। ਹਾਂਜੀ ਦੋਸਤੋ, ਇਹ ਵਾਲੀ ਰਿੰਗ ਆਪਾਂ ਲਾਈਟ ਪੀਚ ਕਲਰ ਦੇ ਵਿੱਚ ਤਿਆਰ ਕੀਤੀ ਗਈ ਹੈ, ਤੁਸੀਂ ਦੇਖ ਸਕਦੇ ਹੋ। ਇਸ ਦੇ weight ਦੀ ਗੱਲ ਕੀਤੀ ਜਾਵੇ, ਓਨਲੀ ਸੱਤ ਗ੍ਰਾਮ, ਯਾਨੀ ਕਿ ਸੱਤ ਗ੍ਰਾਮ ਦੇ ਵਿੱਚ ਤਿਆਰ ਹੈ ਜੀ। ਆਲ ਸਟੋਨ ਲੈਸ ਹੈ ਜੀ ਇਹਦੇ ਵਿੱਚੋਂ, ਬਾਈ ਹਾਲਮਾਰਕ ਗੋਲਡ ਦੇ ਵਿੱਚ ਰੈਡੀ ਕੀਤੀ ਗਈ ਹੈ। ਹਾਂਜੀ, ਇਹ ਵਾਲਾ ਡਿਜ਼ਾਈਨ ਆਪਣਾ ਟ੍ਰੈਂਡਿੰਗ ਡਿਜ਼ਾਈਨ ਰਹਿ ਚੁੱਕਾ ਹੈ। ਤੁਸੀਂ ਦੇਖਿਆ ਹੋਣਾ ਪਹਿਲਾਂ ਵੀ ਇਸ ਨੂੰ ਰੈੱਡ ਕੰਬੀਨੇਸ਼ਨ ਦੇ ਵਿੱਚ। ਇਸ ਵਾਰ ਅਸੀਂ ਤੁਹਾਡੇ ਲਈ ਲਾਈਟ ਪਿੰਕ ਕਲਰ ਕੰਬੀਨੇਸ਼ਨ ਦੇ ਵਿੱਚ ਲੈ ਕੇ ਹਾਜ਼ਰ ਹਾਂ ਜੀ, ਤੁਸੀਂ ਦੇਖ ਸਕਦੇ ਹੋ। ਇਸ ਦੇ weight ਦੀ ਗੱਲ ਕੀਤੀ ਜਾਵੇ, ਓਨਲੀ ਸੱਤ ਗ੍ਰਾਮ ਗੋਲਡ weight ਹੈ ਜੀ। ਆਲ ਕੁੰਦਨ ਸਟੋਨ ਲੈਸ ਹੈ ਜੀ ਇਸ ਦਾ। ਇਸੇ ਤਰ੍ਹਾਂ ਹੀ ਅਸੀਂ ਤੁਹਾਡੇ ਲਈ ਟ੍ਰੈਡੀਸ਼ਨਲ ਵਰਕ ਦੇ ਵਿੱਚ ਲਾਈਟ weight ring ਤਿਆਰ ਕੀਤੀ ਹੈ। ਵਾਈਟ ਪਰਲ ਐਡ ਕੀਤਾ ਹੋਇਆ ਜੀ, ਆਲ ਸਟੋਨ ਲੈਸ ਹੈ ਜੀ। ਇਸ ਦੇ weight ਦੀ ਗੱਲ ਕੀਤੀ ਜਾਵੇ, ਓਨਲੀ ਪੰਜ ਗ੍ਰਾਮ ਗੋਲਡ ਦੇ ਵਿੱਚ ਤਿਆਰ ਕੀਤੀ ਗਈ ਹੈ। ਬਹੁਤ ਹੀ ਸੋਹਣਾ ਕਨਸੈਪਟ ਹੈ ਜੀ। ਓਵਲ ਸ਼ੇਪ ਦੇ ਵਿੱਚ ਅਸੀਂ ਕਾਕਟੇਲ ਰਿੰਗ ਤਿਆਰ ਕੀਤੀ ਹੈ। ਇਸ ਦੇ ਫਰੰਟ ਤੇ ਆਪਾਂ ਕੁੰਦਨ ਦਾ ਵੀ ਟੱਚ ਦਿੱਤਾ ਹੋਇਆ ਰੂਬੀ ਦੇ ਨਾਲ। ਬਹੁਤ ਸੋਹਣਾ ਕਨਸੈਪਟ ਹੈ ਜੀ। Weight ਦੀ ਗੱਲ ਕਰੀਏ ਤਾਂ ਇਹ ਸਾਢੇ ਅੱਠ ਗ੍ਰਾਮ ਗੋਲਡ weight ਹੈ ਜੀ ਇਸ ਦਾ, ਆਲ ਸਟੋਨ ਲੈਸ ਹੈ ਜੀ।
ਹਾਂਜੀ ਮੇਰੇ ਪਿਆਰੇ ਦਰਸ਼ਕੋ, ਲਾਸਟ ਤੱਕ ਵੀਡੀਓ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਨੂੰ ਇੱਕ ਸਰਪ੍ਰਾਈਜ਼ ਦੇ ਰਹੇ ਹਾਂ ਜੀ ਅਸੀਂ, ਬਹੁਤ ਹੀ ਸੋਹਣਾ, ਜੋ ਕਿ ਡਿਫਰੈਂਟ ਕਲੈਕਸ਼ਨ ਦੇ ਵਿੱਚ ਤਿਆਰ ਕੀਤਾ ਗਿਆ ਡਿਜ਼ਾਈਨ ਹੈ ਜੀ। ਤੁਸੀਂ ਦੇਖ ਸਕਦੇ ਹੋ, ਨਵਰਤਨ ਦਾ ਸਟਾਈਲ ਹੈ ਜੀ। ਆਲ ਕਲਰ ਕੰਬੀਨੇਸ਼ਨ ਇਸ ਦੇ ਵਿੱਚ ਐਡ ਕੀਤੇ ਨੇ। ਇਸ ਦੇ weight ਦੀ ਗੱਲ ਕਰੀਏ, ਓਨਲੀ ਸੱਤ ਗ੍ਰਾਮ, ਯਾਨੀ ਕਿ ਸੱਤ ਗ੍ਰਾਮ ਦੇ ਵਿੱਚ ਤਿਆਰ ਕੀਤੀ ਗਈ ਰਿੰਗ ਹੈ ਜੀ। ਐਡਜਸਟੇਬਲ ਸਾਈਜ਼ ਹੈ ਜੀ, ਪੂਰਾ ਪ੍ਰੋਪਰ ਫਿਨਿਸ਼ਿੰਗ ਔਰ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ। ਇਸ ਦੇ ਨਾਲ ਤੁਸੀਂ ਟੌਪਸ, ਲੋਕਟ ਔਰ ਸੈੱਟ ਵਗੈਰਾ ਵੀ ਐਡ ਕਰਵਾ ਸਕਦੇ ਹੋ ਜੀ। ਰਣਜੀਤ ਜੁਐਲਰ YouTube channel ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਜੀ ਅਸੀਂ, ਜੋ ਕਿ ਤੁਸੀਂ ਇੰਨਾ ਪਿਆਰ ਦੇ ਰਹੇ ਹੋ ਸਾਡੇ ਚੈਨਲ ਨੂੰ। ਹਰ ਦਿਨ ਦੀ ਤਰ੍ਹਾਂ ਤੁਸੀਂ ਨਵੇਂ ਸਬਸਕ੍ਰਾਈਬ ਜੁੜ ਰਹੇ ਨੇ, ਬਹੁਤ ਹੀ ਵਧੀਆ ਲੱਗ ਰਿਹਾ ਏ। ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਲਾਸਟ ਦੇ ਵਿੱਚ। ਬਾਕੀ ਜਿਨ੍ਹਾਂ ਨੇ ਵੀ ਹਲੇ ਤੱਕ ਸਾਡਾ ਪੇਜ ਔਰ ਫੋਲੋ ਨਹੀਂ ਕੀਤਾ, ਉਹ ਜਲਦੀ ਤੋਂ ਜਲਦੀ ਫੋਲੋ ਕਰੋ। ਧੰਨਵਾਦ।